ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਦੋਸਤ ਡਾਕਟਰ ਮਨਜੀਤ Vashishta। ਦੋਸਤੋ, ਚੱਜ ਦਾ ਵਿਚਾਰ ਵਿਸ਼ੇ ਦੇ ਅਨੁਸਾਰ ਆਪਾਂ ਅੱਜ ਜਿਸ ਮੈਡੀਸਨਲ ਪਲਾਂਟ ਦੀ ਗੱਲ ਕਰਾਂਗੇ, ਉਹਨੂੰ ਆਮ ਪੇਂਡੂ ਭਾਸ਼ਾ ਦੇ ਵਿੱਚ ਕਸੌਦੀ ਕਿਹਾ ਜਾਂਦਾ ਹੈ, ਕਸਮਾਰਦਾ ਜਾਂ ਕਸਮਾਦਾ, ਪਰ ਇਹਦਾ ਜਿਹੜਾ ਬੋਟੈਨੀਕਲ ਨੇਮ ਹੈ ਉਹ ਹੈਗਾ Senna Occidentalis। Senna Occidentalis ਇਹਨੂੰ ਬੋਲਦੇ ਨੇ। ਇਸ ਤੋਂ ਇਲਾਵਾ ਇਹਨੂੰ ਨੀਗਰੋ ਕਾਫੀ ਵੀ ਕਿਹਾ ਜਾਂਦਾ ਹੈ। ਇਹਦੇ ਇਹਦੀ ਮਹੱਤਤਾ ਇੰਨੀ ਕੁ ਹੈ, ਇਹ ਆਮ ਪੌਦਾ ਹੈ, ਆਮ ਉਜਾੜ ਦੇ ਵਿੱਚ, ਪਲਾਟਾਂ ਦੇ ਵਿੱਚ, ਸੜਕਾਂ ਦੇ ਆਲੇ ਦੁਆਲੇ, ਜਾਂ ਇਹਨੂੰ ਜੰਗਲੀ ਪੌਦਾ ਵੀ ਕਹਿ ਦਿੰਦੇ ਨੇ। ਆਮ ਮਤਲਬ ਖੜੇ ਹੀ ਹੁੰਦਾ, ਹਰ ਸਮੇਂ ਮਿਲ ਜੇਗਾ ਤੁਹਾਨੂੰ ਇਹ। ਇਸ ਪੌਦੇ ਦੇ ਪੱਤੇ, ਫੁੱਲ ਤੇ ਇਹ ਫਲੀ ਦੇ ਵਿੱਚੋਂ ਨਿਕਲਣ ਵਾਲੇ ਬੀਜ ਤੇ ਇਹਦੀ ਜੜ, ਇਹ ਸਿਹਤ ਲਈ ਬਹੁਤ ਹੀ ਵਧੀਆ ਹੈ। ਇਹਦੀ ਜੜ ਜਿਹੜੀ ਹੈ ਉਹ ਇੰਨੀ ਕੁ ਤਾਕਤਵਰ ਹੈ ਕਿ ਇਹਦਾ ਅਗਰ ਪਾਊਡਰ ਬਣਾ ਕੇ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਦੁੱਧ ਨਾਲ ਲਿਆ ਜਾਵੇ ਤਾਂ ਬੰਦਾ ਘੋੜੇ ਦੇ ਸਮਾਨ ਤਾਕਤਵਰ ਹੋ ਜਾਂਦਾ। ਦੂਜਾ, ਇਹਦੀ ਜੜ ਦਾ ਪਾਊਡਰ ਉਹ ਬੰਦਿਆਂ ਨੂੰ ਲੈਣਾ ਚਾਹੀਦਾ ਜਿਨ੍ਹਾਂ ਦੇ ਸਪਰਮ ਨਹੀਂ ਬਣਦੇ, ਬੀਰਜ ਦੇ ਅੰਦਰ ਬੱਚਾ ਪੈਦਾ ਕਰਨ ਦੀ ਸਮਰੱਥਾ ਨਹੀਂ ਹੁੰਦੀ, ਸਪਰਮ ਕਾਊਂਟ ਘਟ ਜਾਂਦਾ। ਉਹ ਅਗਰ ਇਹ ਲੈਣ ਤਾਂ ਈਵਨ ਕਿ ਡੈੱਡ ਸਪਰਮ ਕਾਊਂਟ, ਇਹ ਵੀ ਕਿਹਾ ਗਿਆ ਕਿ ਡੈੱਡ ਸਪਰਮ ਕਾਊਂਟ ਨੂੰ ਵੀ ਦੁਬਾਰੇ ਰੀਜਨਰੇਟ ਕਰ ਦਿੰਦੀ ਹੈ। ਤੇ ਜਿਨ੍ਹਾਂ ਲੇਡੀਜ਼ ਨੂੰ ਪਾਣੀ ਪੈਂਦਾ ਹੈ, ਪੇਟ ਦੇ ਵਿੱਚ ਦਰਦ ਰਹਿੰਦਾ ਹੈ, ਕੋਈ ਯੂਟਰਸ ਦੇ ਨਾਲ ਪ੍ਰੋਬਲਮ ਹੈ, ਕੋਈ ਕਮਜ਼ੋਰੀ ਹੈ, ਤਾਂ ਉਹ ਵੀ ਇਹਦੇ ਜੜ ਦਾ ਚੂਰਨ ਲੇਪ ਕਰ ਲੈ ਸਕਦਾ ਹੈ। ਦੂਜਾ, ਸਕਿਨ ਦੇ ਉੱਤੇ ਜ਼ਖਮਾਂ ਨੂੰ ਠੀਕ ਕਰਨ ਦੇ ਵਿੱਚ, ਤੇ ਦੂਜਾ ਜਿਨ੍ਹਾਂ ਨੂੰ ਫਲਵੈਰੀ ਵਰਗੇ ਦਾਗ ਹੋ ਜਾਂਦੇ ਨੇ, ਅਗਰ ਇਹਦੇ ਪੱਤਿਆਂ ਦਾ ਪੱਤਿਆਂ ਦਾ ਕਰਕੇ ਚਟਨੀ ਬਣਾ ਕੇ ਉੱਪਰ ਲੇਪ ਕੀਤਾ ਜਾਵੇ ਤਾਂ ਹੌਲੀ ਹੌਲੀ ਪੰਦਰਾਂ ਵੀਹ ਦਿਨਾਂ ਦੇ ਵਿੱਚ ਉਹ ਦਾਗ ਜਿਹੜੇ ਨੇ ਆਪਣਾ ਰੰਗ ਬਦਲਣਾ ਸ਼ੁਰੂ ਕਰ ਦਿੰਦੇ ਨੇ। ਸਾਹ ਦੇ ਉੱਤੇ ਇਹਦੇ ਬੀਜਾਂ ਦਾ ਬਹੁਤ ਵਧੀਆ ਰਿਜ਼ਲਟ ਆਉਂਦਾ। ਜਿਹੜੇ ਲੋਕਾਂ ਨੂੰ ਸਾਹ ਚੜ੍ਹਦਾ, ਜਿਹੜੇ ਸਾਹ ਦੇ ਦਮੇ ਦੇ ਮਰੀਜ਼ ਨੇ, ਅਗਰ ਉਹ ਇਹਦੇ ਬੀਜ ਗਰਮ ਪਾਣੀ ਨਾਲ ਲੈਂਦੇ ਨੇ, ਗਰਮ ਦੁੱਧ ਨਾਲ ਲੈਂਦੇ ਨੇ, ਤਾਂ ਉਹਨਾਂ ਦਾ ਸਾਹ ਤੱਕ ਵੀ ਠੀਕ ਹੋ ਜਾਂਦਾ ਹੈ। ਫਿਰ ਇਹ ਡਾਈਜੈਸਟਿਵ ਸਿਸਟਮ ਲਈ ਸਭ ਤੋਂ ਵਧੀਆ ਨੇ, ਕਬਜ਼ ਨੂੰ ਦੂਰ ਕਰਦੇ ਨੇ, ਭੁੱਖ ਨੂੰ ਵਧਾਉਂਦੇ ਨੇ, ਚਮੜੀ ਦੇ ਲਈ ਬਹੁਤ ਵਧੀਆ ਨੇ। ਜ਼ਖਮ ਜਿਨ੍ਹਾਂ ਦੇ ਠੀਕ ਨਹੀਂ ਹੁੰਦੇ ਉਹ ਵੀ ਇਸ ਪੌਦੇ ਦੀ ਵਰਤੋਂ ਕਰ ਸਕਦੇ ਨੇ। ਇਹਦੇ ਫੁੱਲਾਂ ਦਾ ਵੀ ਬਹੁਤ ਅੱਛਾ ਤਾਕਤਵਰ ਟੌਨਿਕ ਬਣਦਾ ਲੇਡੀਜ਼ ਦੇ ਲਈ। ਦੋਸਤੋ, ਇੰਨਾ ਕੀਮਤੀ ਪੌਦਾ ਆਪਾਂ ਅਗਰ ਇਹਦੀ ਵਰਤੋਂ ਕਰੀਏ ਤਾਂ ਬਹੁਤ ਹੀ ਸਿਹਤਮੰਦ ਨੁਸਖੇ ਸਾਨੂੰ ਪ੍ਰਾਪਤ ਹੋ ਸਕਦੇ ਨੇ। ਤੁਸੀਂ ਇਹੋ ਜਿਹੇ ਪੌਦਿਆਂ ਦੀ ਹੋਰ ਜਾਣਕਾਰੀ ਲੈਣ ਦੇ ਲਈ ਮੇਰਾ ਫੇਸਬੁੱਕ ਚੈਨਲ, ਮੇਰਾ YouTube channel ਤੇ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰ ਸਕਦੇ ਹੋ। ਦੋਸਤੋ, ਇਹ ਪਲਾਂਟਸ ਦੀ ਜਾਣਕਾਰੀ ਲਓ, ਪਰ ਇਹਨਾਂ ਦੀ ਵਰਤੋਂ ਕਿਸੇ ਅੱਛੇ ਡਾਕਟਰ ਜਾਂ ਅੱਛੇ ਵੈਦ ਦੀ ਸਲਾਹ ਦੇ ਨਾਲ ਹੀ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।